ਸਭ ਤੋਂ ਵਧੀਆ ਕੋਈ ਰਾਜਾ ਹੋਇਆ ਤਾਂ ਉਹ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਜਿਹੜਾ ਹੈ ਉਹ ਹੋਇਆ। ਤੇ ਜਿਹੜੀ ਹੁਣ ਦੀ ਰਾਜਨੀਤੀ ਹੈ,
ਘਰ ਦੇ ਬਾਹਰ ਠਾਠ ਨਾਲ ਲਿਖਾਇਆ ਵਾ ਹੁੰਦਾ ਸਰਪੰਚ।
ਜਦੋਂ ਸਾਡੀਆਂ ਸਿਆਸੀ ਪਾਰਟੀਆਂ ਨੂੰ, ਉਹਨਾਂ ਲੋਕਾਂ ਨੂੰ ਇੱਥੋਂ ਤੱਕ ਚਲੇ ਗਏ ਹੋ ਕਿ ਸਾਡੇ ਸਕੂਲਾਂ ਤੱਕ ਰਾਜਨੀਤੀ ਚਲੀ ਗਈ, ਸਕੂਲਾਂ ਦੇ ਪ੍ਰਧਾਨ।
ਤੇ ਤੁਹਾਡੀ ਲਾਈਨ ਦੇ ਵਿੱਚ ਵੀ ਬਹੁਤ ਰਾਜਨੀਤੀ ਚੱਲਦੀ ਹੈ।
ਸਾਡੀ ਲਾਈਨ 'ਚ ਬਹੁਤ ਰਾਜਨੀਤੀ ਹੁੰਦੀ ਹੈ, ਜਿੰਨੇ ਸਾਡੇ ਸੈੱਟ ਟੁੱਟਦੇ ਆ ਇਹਨਾਂ 30 ਸਾਲਾਂ ਦੇ ਵਿੱਚ ਸੱਤੀ ਵੀਰੇ।
ਭਾਜੀ ਜੀ, ਆਪਾਂ ਅੱਜ ਕੱਲ੍ਹ ਦੇਖੀਏ ਕਿ Politics ਇੱਕ ਬਹੁਤ ਵੱਡਾ ਵਿਸ਼ਾ ਹੈ, ਭਾਵੇਂ ਆਪਾਂ ਸਟੇਟ ਦੀ ਗੱਲ ਕਰ ਲਈਏ, ਭਾਵੇਂ ਆਪਾਂ ਪੂਰੇ ਇੰਡੀਆ ਦੀ ਗੱਲ ਕਰ ਲਈਏ ਜਾਂ ਪੂਰੀ ਦੁਨੀਆ ਦੀ ਗੱਲ ਕਰ ਲਈਏ, Politics ਸਾਰੇ ਪਾਸੇ ਬਹੁਤ ਇੱਕ ਵੱਖਰਾ ਵਿਸ਼ਾ ਹੈਗਾ ਤੇ ਬਹੁਤ ਵੱਡਾ ਵਿਸ਼ਾ ਹੈਗਾ। ਕਿਵੇਂ ਦੇਖਦੇ ਹੋ ਅੱਜ ਕੱਲ੍ਹ ਜਿਹੜੇ ਪੰਜਾਬ ਦੇ ਆਪਾਂ Politics ਦੀ ਗੱਲ ਕਰੀਏ, ਇੱਥੇ ਦੀ ਰਾਜਨੀਤੀ ਨੂੰ ਕਿਵੇਂ ਦੇਖਦੇ ਹੋ?
ਕੌਲੀ ਚੱਟ ਵੇਖੇ ਬੜੇ ਵੋਟ ਵੇਚਦੇ, ਵੱਡੇ ਵੱਡੇ ਵੇਖੇ ਕਿਰਦਾਰ ਵਿਕਦੇ, ਰਾਜਨੇਤਾ ਆਪਣੀ ਜ਼ਮੀਰ ਵੇਚਦੇ ਤੇ ਛਪਣ ਤੋਂ ਪਹਿਲਾਂ ਅਖਬਾਰ ਵਿਕਦੇ, ਛਪਣ ਤੋਂ ਪਹਿਲਾਂ ਅਖਬਾਰ ਵਿਕਦੇ। ਜਿਹੜੀ ਰਾਜਨੀਤੀ ਹੈ, ਕਦੇ ਸਮਾਂ ਸੀ ਕਿ ਆਪਾਂ ਸੁਣਦੇ ਹਾਂ, ਪੜ੍ਹਦੇ ਸੀ ਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ। ਮੈਂ ਪਿੱਛੇ ਜੇ ਪੂਰੇ ਵਰਲਡ ਦੀ, ਪੂਰੀ ਦੁਨੀਆ ਦੀ ਇੱਕ ਰਿਪੋਰਟ ਜਿਹੜੀ ਪੜ੍ਹੀ ਤੇ ਬੜੀ ਖੁਸ਼ੀ ਹੋਈ ਵੀ ਸਾਰੀ ਦੁਨੀਆ ਚੋਂ ਜੇ ਸਭ ਤੋਂ ਵਧੀਆ ਅੱਛਾ ਸ਼ਾਸਕ ਕੋਈ ਹੋਇਆ ਹੈ, ਸਭ ਤੋਂ ਵਧੀਆ ਕੋਈ ਰਾਜਾ ਹੋਇਆ ਤਾਂ ਉਹ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਜਿਹੜਾ ਹੈ ਉਹ ਹੋਇਆ। ਤੇ ਜਿਹੜੀ ਹੁਣ ਦੀ ਰਾਜਨੀਤੀ ਹੈ, ਹੁਣ ਤਾਂ ਇੱਕ ਇੱਕ ਪਰਿਵਾਰ ਦੇ ਵਿੱਚ ਆਪਾਂ ਦੇਖਦੇ ਹਾਂ, ਜਿੰਨੀਆਂ ਪਾਰਟੀਆਂ ਬਣ ਗਈਆਂ ਓਨੇ ਹੀ ਪਰਿਵਾਰ ਦੇ ਮੈਂਬਰ, ਇੱਕ ਉਸ ਪਾਰਟੀ ਜੁਆਇਨ ਕਰ ਲੈਂਦਾ, ਇੱਕ ਬੰਦਾ ਦੂਸਰੀ ਪਾਰਟੀ ਜੁਆਇਨ ਕਰ ਲੈਂਦਾ। ਘਰ 'ਚ ਹੀ ਰਾਜਨੀਤੀ ਖੇਡੀ ਜਾਂਦੇ ਆ ਸਾਰੇ ਦੇ ਸਾਰੇ। ਰਾਜਨੀਤੀ ਅਸਲ ਦੇ ਵਿੱਚ ਕੋਈ ਕਮਾਈ ਦਾ ਸਾਧਨ ਨਹੀਂ, ਰਾਜਨੀਤੀ ਹੈਗੀ ਆ ਸੇਵਾ, ਦੁਨੀਆ ਦੀ ਸੇਵਾ ਕਰਨੀ, ਆਵਾਮ ਦੀ ਸੇਵਾ ਕਰਨੀ। ਠੀਕ ਹੈ, ਇੱਕ ਰਾਜੇ ਦਾ ਰਾਜ ਉਸ ਬੰਦੇ ਨੂੰ ਚੁਣਿਆ ਜਾਂਦਾ ਸੀ ਜਾਂ ਉਹਦੇ ਸਿਰ ਤੇ ਉਹਦਾ ਰਾਜ ਤਿਲਕ ਹੁੰਦਾ ਸੀ। ਰਾਜਿਆਂ ਦੇ ਵੀ ਹੈਗਾ, ਭਾਵੇਂ ਉਹਦੇ ਚਾਰ ਪੁੱਤ ਹੁੰਦੇ ਸੀ, ਕੋਈ ਜ਼ਰੂਰੀ ਨਹੀਂ ਪੰਜ ਪੁੱਤ ਹੁੰਦੇ ਸੀ ਇੱਕ ਮਹਾਰਾਜੇ ਦੇ, ਰਾਜ ਤਿਲਕ ਉਹਦਾ ਹੁੰਦਾ ਸੀ ਜਿਹੜਾ ਉਸ ਕਾਬਲ ਸੀਗਾ।
ਕਾਬਿਲ ਹੁੰਦਾ ਸੀ।
ਤੇ ਹੁਣ ਤਾਂ ਜਿਹੜਾ ਸਭ ਤੋਂ ਵੱਧ ਝੂਠ ਬੋਲਦਾ, ਸਭ ਤੋਂ ਵੱਧ ਠੱਗੀ ਮਾਰਦਾ, ਸਭ ਤੋਂ ਵੱਧ ਜਿਹੜਾ ਮਤਲਬ ਕਰਪਟ ਹੈ ਮੈਂ ਕਹਿ ਸਕਦਾ, ਉਹ ਬੰਦਾ ਰਾਜਨੀਤੀ 'ਚ ਕਾਮਯਾਬ ਹੈ।
ਜੀ।
ਜਿਹੜਾ ਵੀ ਬੰਦਾ, ਕਿਉਂ ਰਾਜਨੀਤੀ ਅੱਜ ਦੀ ਜਿਹੜੀ ਹੈ ਇਹਨੇ ਸਾਡੇ ਮੈਂ ਕਹਿੰਦਾ ਇਕੱਲੀ ਸਾਡੀ ਜ਼ਮੀਰਾਂ ਤੱਕ ਪਹੁੰਚ ਗਈ ਹੈ ਕਿ ਸਾਡੀ ਜਿਹੜੀ ਜ਼ਮੀਰ ਅਖਲਾਕ ਹੈ ਸਾਡਾ, ਉਹ ਵੀ ਡਾਵਾਂ ਡੋਲ ਹੋ ਗਿਆ ਹਰ ਬੰਦੇ ਦਾ, ਪਿੰਡਾਂ ਤੱਕ ਪਹੁੰਚ ਗਈ। ਜੇ ਰਾਜਨੀਤੀ ਦੀ ਮੈਂ ਗੱਲ ਕਰਾਂ, ਜੇ ਇਹਨੂੰ ਕੋਈ ਸੁਧਾਰਨ ਦੀ ਗੱਲ ਕਰੀਏ, ਇਹਨੂੰ ਕੋਈ ਚੰਗੇ ਤਰੀਕੇ ਵੇਖਣ ਦੀ ਗੱਲ ਕਰੀਏ, ਤਾਂ ਜੇ ਆਪਣਾ ਜਿਹੜਾ ਸੰਵਿਧਾਨ ਹੈ ਹਿੰਦੁਸਤਾਨ ਦਾ, ਉਹਦੇ ਮੁਤਾਬਕ ਇਹ ਗੱਲ ਕਰੀਏ, ਮੈਂ ਜੋ ਸੋਚਦਾ ਰਾਸ਼ਟਰਪਤੀ
ਜੀ
ਦੋ ਵਾਰੀ ਬਣ ਸਕਦਾ ਹੈ, ਤੀਜੀ ਵਾਰੀ ਆਪਾਂ ਮੇਰਾ ਖਿਆਲ ਰਾਸ਼ਟਰਪਤੀ ਨਹੀਂ ਬਣ ਸਕਦਾ, ਕੋਈ ਲਾਅ ਹੈ ਸ਼ਾਇਦ, ਮੈਨੂੰ ਜਿੱਥੋਂ ਤੱਕ ਪਤਾ। ਇਸੇ ਤਰ੍ਹਾਂ ਜੇ ਥੱਲੇ ਤੋਂ ਸ਼ੁਰੂ ਕਰੀਏ, ਜੇ ਸਹੀ ਢੰਗ ਨਾਲ ਸੋਚਿਆ ਜਾਵੇ, ਜਿਹੜਾ ਬੰਦਾ ਪੰਚਾਇਤ ਮੈਂਬਰ ਇੱਕ ਵਾਰ ਬਣ ਗਿਆ, ਉਹ ਦੂਜੀ ਵਾਰੀ ਮੈਂਬਰ ਨਾ ਬਣ ਸਕੇ। ਉਹ ਸਰਪੰਚ ਤਾਂ ਖੜ ਸਕਦਾ। ਜਿਹੜਾ ਸਰਪੰਚ ਬਣ ਗਿਆ, ਉਹ ਸਰਪੰਚ ਨਾ ਦੂਜੀ ਵਾਰੀ ਬਣੇ, ਉਸ ਤੋਂ ਉੱਪਰ ਤਾਂ ਕੁਝ ਬਣ ਸਕਦਾ। ਜਿਹੜਾ MLA ਬਣ ਗਿਆ, ਉਹ ਮੁੜ ਕੇ MLA ਨਾ ਬਣੇ।
ਨਾ ਬਣੇ।
ਇੱਕ ਚਾਂਸ ਮਿਲਣਾ ਚਾਹੀਦਾ। ਇੱਥੇ 7-7 ਪੀੜ੍ਹੀਆਂ ਜਾਂ ਪਿੰਡਾਂ 'ਚ ਮੈਂ ਦੇਖਿਆ, ਫਲਾਣਾ ਸਰਪੰਚ 35 ਸਾਲ ਹੋ ਗਏ ਜੀ, ਸਾਡੇ ਘਰ ਹੀ ਸਰਪੰਚ ਹੀ ਹੈ।
ਸਰਪੰਚ ਹੀ ਹੈ, ਤੇ ਗੱਡੀ ਦੇ ਉੱਪਰ ਐਨ ਔਰ ਘਰ ਦੇ ਬਾਹਰ ਠਾਠ ਨਾਲ ਲਿਖਾਇਆ ਵਾ ਹੁੰਦਾ ਸਰਪੰਚ।
ਕਿਉਂ? ਇਹ ਨਹੀਂ ਹੋਣਾ ਚਾਹੀਦਾ। ਹਰ ਵਾਰੀ ਨਵੇਂ ਬੰਦੇ ਨੂੰ ਮੌਕਾ ਮਿਲੇ, ਨਵਾਂ ਬੰਦਾ ਕਰੇ। ਜਦੋਂ ਬੰਦੇ ਨੂੰ ਪਤਾ ਹੋਊਗਾ ਮੇਰੇ ਕੋਲ ਆਹੀ 5 ਸਾਲ ਨੇ, ਉਹ ਕਿਸੇ ਦੀ ਝੇਪ ਨਹੀਂ ਝੱਲੂਗਾ।
ਜੀ।
ਉਹਨੂੰ ਇਹ ਨਹੀਂ ਹੋਊਗਾ ਵੀ ਮੈਨੂੰ ਅਗਲੀ ਵਾਰੀ ਵੋਟ ਨਹੀਂ ਪੈਣੀ, ਜਦੋਂ ਉਹਨੂੰ ਪਤਾ ਆਪਾਂ ਅਗਲੀ ਵਾਰੀ ਲੜਨਾ ਹੀ ਨਹੀਂ।
ਜੀ।
ਜੇ ਉਹ ਇਹ ਸੋਚੇਗਾ ਵੀ ਆਪਾਂ ਐਤਕੀ 5 ਸਾਲ 'ਚ ਲੁੱਟ ਲਓ, ਤੁਸੀਂ ਜੋ ਕਹਿਣ ਲੱਗੇ ਹੋ ਮੈਂ ਤੁਹਾਨੂੰ ਉੱਥੇ ਹੀ ਆਉਣ ਲੱਗਿਆ।
ਪਰ ਇਹਦੇ ਨਾਲ ਉਹ ਹੂੰ
ਜੇ ਅਗਲਾ ਸੋਚੇਗਾ 5 ਸਾਲ 'ਚ ਲੁੱਟ ਲਓ, ਉਹਦੇ ਤੇ ਉਹਨੂੰ ਇਹ ਵੀ ਫਿਕਰ ਹੋਏਗਾ ਵੀ ਦੂਜੇ ਨੇ ਗੋਡਾ ਧੌਣ ਤੇ ਰੱਖ ਲੈਣਾ, ਕਿਉਂਕਿ ਹੁਣ ਸਿਸਟਮ ਇਹ ਹੈ ਕੋਈ ਨਹੀਂ ਰੱਜ ਕੇ ਲੁੱਟੋ, ਅਗਲੀ ਵਾਰੀ ਆਪਾਂ ਜਦੋਂ ਲੁੱਟਿਆ ਹੋਏਗਾ ਦੂਜੇ ਨੂੰ ਆਉਣ ਹੀ ਨਹੀਂ ਦੇਣਾ, ਤੇ ਕਿਹੜਾ ਪੁੱਛੇਗਾ?
ਹੂੰ ਤੁਸੀਂ ਮਹਾਰਾਜਾ ਰਣਜੀਤ ਸਿੰਘ ਜੀ ਦੀ ਗੱਲ ਕੀਤੀ, ਮੈਂ ਵੀ ਪੜ੍ਹਦਾ ਸੀਗਾ ਉਹਨਾਂ ਬਾਰੇ, ਤਾਂ ਮੈਂ ਪੜ੍ਹਿਆ ਕਿ ਉਹਨਾਂ ਦੇ ਰਾਜ ਦੇ ਵਿੱਚ ਕਤਲ ਦੀ ਕੋਈ ਸਜ਼ਾ ਹੀ ਨਹੀਂ ਸੀ, ਕਿ ਕਤਲ ਹੁੰਦੇ ਹੀ ਨਹੀਂ ਸੀ ਕਿਉਂਕਿ ਕ੍ਰਾਈਮ ਹੀ ਨਹੀਂ ਸੀਗਾ ਉਸ ਟਾਈਮ, ਹੈ ਨਾ। ਉਹ ਸਭ ਤੋਂ ਵਧੀਆ ਸ਼ਾਸਕ ਹੋਏ ਨੇ ਹੁਣ ਤੱਕ ਦੇ। ਤੇ ਹੁਣ ਅੱਜ ਦੇ ਸਮੇਂ ਦੇ ਵਿੱਚ ਜੇ ਆਪਾਂ ਪੰਜਾਬ ਦੀ ਸਥਿਤੀ ਦੇਖੀਏ ਤਾਂ ਮੈਨੂੰ ਲੱਗਦਾ ਕ੍ਰਾਈਮ ਜਿੰਨਾ ਪੰਜਾਬ 'ਚ ਹੋ ਗਿਆ, ਇੰਨਾ ਸ਼ਾਇਦ ਕਿਤੇ ਹੋਰ ਹੈ ਨਹੀਂ।
ਉਹੀ ਗੱਲ ਆ ਗਈ ਨਾ ਕਿ ਜਦੋਂ ਤੁਸੀਂ ਘਰਾਂ ਤੱਕ ਰਾਜਨੀਤੀ ਪਹੁੰਚਾ ਦਿੱਤੀ ਸਾਡੀਆਂ ਪਾਰਟੀਆਂ ਨੇ। ਪਿੰਡਾਂ ਦੇ ਵਿੱਚ ਅਸੀਂ ਮੇਲੇ ਲਾਉਣ ਜਾਂਦੇ ਹਾਂ, ਤੁਹਾਨੂੰ ਮੈਂ ਦੱਸਦਾ, ਅਸੀਂ ਪਿੰਡਾਂ 'ਚ ਮੇਲੇ ਲਾਉਣ ਜਾਂਦੇ ਹਾਂ ਤੇ ਉੱਥੇ ਅਸੀਂ ਦੇਖਦੇ ਹਾਂ ਕਿ ਆਹ ਆਮ ਆਦਮੀ ਪਾਰਟੀ ਵਾਲੇ ਬੈਠੇ ਆ, ਆਹ ਭਾਜਪਾ ਵਾਲੇ ਬੈਠੇ ਆ, ਆਹ ਅਕਾਲੀ ਬੈਠੇ ਆ, ਆਹ ਕਾਂਗਰਸ ਵਾਲੇ ਬੈਠੇ ਆ, ਆਹ ਬਹੁਜਨ ਸਮਾਜ।
ਜੀ।
ਪਤਾ ਨਹੀਂ, ਸਾਨੂੰ ਨਹੀਂ ਸਮਝ ਆਉਂਦੀ ਵੀ ਅਸੀਂ ਕਿਹੜੇ ਬੰਦੇ ਨੂੰ ਕਿਵੇਂ ਮਤਲਬ ਵੀ ਹੈਂਡਲ ਕਰਨਾ। ਪਾਰਟੀ ਬਾਜੀ ਹੈ ਜਿਹੜੀ ਪਿੰਡਾਂ ਤੱਕ ਤਾਂ ਪਹੁੰਚੀ ਪਹੁੰਚੀ ਹੈ, ਘਰਾਂ 'ਚ ਪਹੁੰਚ ਗਈ। ਜਦੋਂ ਸਾਡੀਆਂ ਸਿਆਸੀ ਪਾਰਟੀਆਂ ਨੂੰ, ਉਹਨਾਂ ਲੋਕਾਂ ਨੂੰ ਇੱਥੋਂ ਤੱਕ ਚਲੇ ਗਏ ਹੋ ਕਿ ਸਾਡੇ ਸਕੂਲਾਂ ਤੱਕ ਰਾਜਨੀਤੀ ਚਲੀ ਗਈ, ਸਕੂਲਾਂ ਦੇ ਪ੍ਰਧਾਨ, ਕਾਲਜਾਂ ਦੇ ਪ੍ਰਧਾਨ, ਯੂਨੀਵਰਸਿਟੀਆਂ ਦੇ ਉੱਥੋਂ ਤੱਕ ਪਹੁੰਚ ਗਿਆ, ਤੇ ਮੈਂ ਕਹਿੰਦਾ ਇਹ ਬੜਾ ਘਾਤਕ ਹੈ।
ਪ੍ਰਧਾਨ,
ਇਹ ਆਉਣ ਵਾਲਾ ਸਮਾਂ ਕੋਈ ਇਹ ਬਹੁਤ ਵਧੀਆ ਨਹੀਂ ਸਾਡੇ ਵਾਸਤੇ। ਇਹ ਗੱਲਾਂ ਨੂੰ ਮੋੜਾ ਪੈਣਾ ਚਾਹੀਦਾ, ਮੈਂ ਜੋ ਸੋਚਦਾ।
ਰਾਜਨੀਤੀ ਸਾਰੇ ਪਾਸੇ ਹੀ ਹੈ। ਮੈਂ ਕਹਿੰਦਾ ਕਿ ਇਕੱਲੀ ਇਹੀ ਨਹੀਂ, ਜੇ ਆਪਾਂ ਗੱਲ ਕਰੀਏ ਜਿਹੜੀ ਪੰਜਾਬ ਦੀ Politics, ਮੰਤਰੀ ਇਹ ਉਹ, ਰਾਜਨੀਤੀ ਹਰ ਪਾਸੇ ਹੀ ਮੈਨੂੰ ਲੱਗਦਾ ਹੁੰਦੀ ਹੈ। ਜਿਵੇਂ ਤੁਸੀਂ ਹੁਣ ਇੱਕ ਸਿੰਗਰ ਵੀ ਹੋ, ਇੱਕ ਰਾਈਟਰ ਵੀ ਹੋ, ਤੇ ਤੁਹਾਡੀ ਲਾਈਨ ਦੇ ਵਿੱਚ ਵੀ ਬਹੁਤ ਰਾਜਨੀਤੀ ਚੱਲਦੀ ਹੈ।
ਸਾਡੀ ਲਾਈਨ 'ਚ ਬਹੁਤ ਰਾਜਨੀਤੀ ਹੁੰਦੀ ਹੈ। ਜਿੰਨੇ ਸਾਡੇ ਸੈੱਟ ਟੁੱਟਦੇ ਆ ਦੁਗਾਣਾ ਗਾਉਣ ਵਾਲਿਆਂ ਦੇ, ਇਹ ਰਾਜਨੀਤੀ ਨਾਲ ਹੀ ਟੁੱਟਦੇ ਆ।
ਹਾਂ
ਇਹ ਵੀ ਰਾਜਨੀਤੀ ਹੈ, ਪਿੱਛੋਂ ਤੋਂ ਚੱਲੀ ਆ ਰਹੀ ਹੈ, ਅੱਗੇ ਚੱਲੀ ਜਾਣੀ ਹੈ।
ਜੀ।
ਘਰਾਂ 'ਚ ਰਾਜਨੀਤੀ, ਮੈਂ ਕਹਿੰਦਾ ਜਿਹੜਾ ਸਭ ਤੋਂ ਵੱਡਾ ਜਿਹੜਾ ਸਿਸਟਮ ਰਾਜਨੀਤੀ ਦੇ ਵਿੱਚ ਹੈ ਨਾ ਕਿ ਦੇਸ਼ ਨੂੰ ਲੁੱਟਣ ਵਾਲਾ।
ਮੈਂ ਇੱਕ ਗੱਲ ਕਹਿੰਦਾ, ਮੈਂ ਬਾਹਰ ਨਾ ਜਾਵਾਂ, ਜੇ ਇਕੱਲੇ ਪੰਜਾਬ ਦੀ ਗੱਲ ਕਰਾਂ, ਰਾਜਨੀਤੀ ਦੇ ਟੌਪਿਕ ਤੇ ਮੈਂ ਗੱਲ ਕਰਾਂ, ਆਪਾਂ ਕਹਿੰਦੇ ਆ ਪੰਜਾਬ ਦੇ ਸਿਰ ਅੱਜ 4 ਲੱਖ ਕਰੋੜ ਦਾ ਕਰਜ਼ਾ ਹੋ ਗਿਆ। ਪੰਜਾਬ 4 ਲੱਖ ਕਰੋੜ ਰੁਪਇਆ ਪੰਜਾਬ ਤੇ ਤਾਂ ਕਿਤੇ ਲੱਗਿਆ ਨਜ਼ਰ ਨਹੀਂ ਆਉਂਦਾ। ਇਹ ਕਰਜ਼ਾ ਕਾਹਦੇ ਨਾਲ ਹੋ ਗਿਆ? ਕੌਣ ਖਾ ਗਿਆ, ਕੌਣ ਲੁੱਟ ਗਿਆ? ਮੈਂ ਬਹੁਤਾ ਪਿੱਛੇ ਨਾ ਜਾਵਾਂ, ਮੈਂ 92 ਤੋਂ ਆਪਾਂ ਜਿਹੜਾ ਸ਼ੁਰੂ ਹੋਇਆ ਦੁਬਾਰਾ ਇਲੈਕਸ਼ਨ, ਬੇਸ਼ੱਕ 47 ਤੋਂ ਬਾਅਦ ਦੀਆਂ ਗੱਲਾਂ ਨਾ ਕਰੀਏ, ਉਦੋਂ ਪਹਿਲਾਂ ਮੈਂ ਇਹ ਵੀ ਕਹਿ ਸਕਦਾ ਵੀ ਇੰਨੀ ਲੁੱਟ ਖੋਹ ਨਹੀਂ ਸੀ ਹੋਏਗੀ, ਇੰਨੀ ਨਹੀਂ ਸੀ। ਉਦੋਂ ਬਾਅਦ ਦੀ ਜੇ ਗੱਲ ਕਰੀਏ, ਇਹਨਾਂ 30 ਸਾਲਾਂ ਦੇ ਵਿੱਚ ਸੱਤੀ ਵੀਰੇ, ਇਸ ਰਾਜਨੀਤੀ ਤੇ ਗੱਲ ਕਰਾਂ ਵੀ ਇਹਨਾਂ ਰਾਜਨੇਤਾਵਾਂ ਨੇ ਸਾਡੇ ਪੰਜਾਬ ਨੂੰ ਦੋ ਦੋ ਹੱਥੀਂ ਲੁੱਟਿਆ। ਮੈਂ ਉਸ ਏਰੀਏ ਦਾ ਜੰਮਪਲ ਹਾਂ ਜਿੱਥੇ ਨਰਮਾ ਕਪਾਹ ਦੀ ਖੇਤੀ ਹੁੰਦੀ ਹੈ। ਉੱਥੇ ਅਸੀਂ ਨਾ ਨਰਮਾ ਚੁਗਣ ਵਾਲੇ ਲੈ ਕੇ ਜਾਂਦੇ ਹਾਂ ਤੇ ਇੱਕ ਬੰਦਾ ਪਿੱਛੋਂ ਫੜਦਾ, ਇੱਕ ਹੱਥ ਨਾਲ ਚੁਗਦਾ ਤੇ ਉੱਥੇ ਬਹੁਤ ਐਵੇਂ ਦੇ ਵੀ ਬੰਦੇ ਜਿਹੜੇ ਦੋ ਹੱਥਾਂ ਨਾਲ ਵੀ ਨਰਮਾ ਚੁਗ ਲੈਂਦੇ ਸੀ, ਮੈਂ ਆਪਣੇ ਬਚਪਨ 'ਚ ਦੇਖਿਆ।
ਹੂੰ ਜੀ
ਸੇਮ ਇਹ ਰਾਜਨੇਤਾ ਨੇ ਜਿਹੜੇ ਦੋ ਦੋ ਹੱਥੀਂ ਲੁੱਟ ਰਹੇ ਨੇ, ਕੋਈ ਛੱਡ ਹੀ ਨਹੀਂ ਰਹੇ ਮੌਕਾ ਵੀ ਕਿੱਥੋਂ ਕਿਵੇਂ ਪਬਲਿਕ ਦੇ ਉੱਤੇ ਇੰਨਾ ਬੋਝ ਪੈ ਰਿਹਾ। ਇਹਨੂੰ ਖਤਮ ਕਰਨ ਦਾ ਮੈਂ ਤਾਂ ਇੱਕੋ ਹੀ ਬੇਨਤੀ ਕਰਦਾ, ਜੇ ਬਹੁਤ ਵੱਡਾ ਕੋਈ ਅੱਜ ਦੀ ਸਰਕਾਰ ਹੈ, ਭਾਵੇਂ ਪਹਿਲੀਆਂ ਸਰਕਾਰਾਂ ਨੇ, ਮੈਂ ਕਿਸੇ ਇੱਕ ਪਾਰਟੀ ਲਈ ਗੱਲ ਨਹੀਂ ਕਰ ਰਿਹਾ, ਮੈਂ ਸਾਰਿਆਂ ਲਈ ਕਰ ਰਿਹਾ। ਪੰਜਾਬ ਲਈ ਤੁਸੀਂ 92 ਤੋਂ ਬਾਅਦ ਅੱਜ ਤੱਕ ਇਮਾਨਦਾਰੀ ਨਾਲ ਜਿੰਨੇ ਵੀ ਅੱਜ ਤੱਕ MLA ਬਣੇ ਨੇ, ਮੁੱਖ ਮੰਤਰੀ, ਮੰਤਰੀ, MP ਜਿੰਨੇ ਵੀ ਬਣੇ ਨੇ, ਸਾਰਿਆਂ ਦੀ ਉਦੋਂ ਤੋਂ ਲੈ ਕੇ ਪ੍ਰਾਪਰਟੀ ਦੀ ਛਾਣਬੀਣ ਕਰ ਲਓ।
ਹੂੰ
ਜਿੰਨੇ ਅਫਸਰ ਹੋਏ ਨੇ, ਭਾਵੇਂ ਉਹ ਮਾਲ ਵਿਭਾਗ 'ਚ ਨੇ, ਭਾਵੇਂ ਉਹ ਕਿਸੇ ਵੀ ਵਿਭਾਗ 'ਚ ਨੇ, ਭਾਵੇਂ ਪੁਲਿਸ ਵਿਭਾਗ 'ਚ ਨੇ, ਵੱਡੇ ਅਫਸਰ ਜਿਨ੍ਹਾਂ ਦੇ ਦੇਖੋ ਤੁਸੀਂ ਆਲੀਸ਼ਾਨ ਮਹਿਲ, ਪਤਾ ਨਹੀਂ ਕੀ ਕੁਛ, ਕਿੰਨੀਆਂ ਜਾਇਦਾਦਾਂ ਬਣਾ ਕੇ ਬੈਠੇ ਹੈ, ਜਾਂ ਬਾਹਰ ਫੋਰਨ ਦੇ ਵਿੱਚ ਕਿੱਡੇ ਕਿੱਡੇ ਵੱਡੇ ਉਹਨਾਂ ਨੇ ਕਾਰੋਬਾਰ ਖੋਲ੍ਹੇ, ਉਹਨਾਂ ਲੋਕਾਂ ਦੀ ਪੁਣਛਾਣ ਕਰ ਲਓ। 4 ਲੱਖ ਕਰੋੜ ਦਾ ਕਰਜ਼ਾ ਲਾਹ ਕੇ ਜੇ 4 ਲੱਖ ਕਰੋੜ ਹੋਰ ਨਾ ਬਚੇ ਤਾਂ ਮੈਂ ਦੇਣਦਾਰ ਹਾਂ।
ਸਹੀ ਗੱਲ ਹੈ, ਬਹੁਤ ਵੱਡੀ ਗੱਲ ਕਹੀ ਹੈ ਭਾਈ,
ਇਹਨਾਂ ਕੋਲ ਇਹ ਸਾਰਾ ਕੁਝ, ਤੇ ਆਮ ਗਰੀਬ ਬੰਦਾ ਕੀ, ਉਹਨਾਂ ਨੂੰ ਕਰਜ਼ਾ ਤਾਂ ਹਰ ਬੰਦੇ ਦੇ ਸਿਰ ਤੇ ਹੈ ਨਾ,
ਸਿਰ ਤੇ ਹੈ ਬਿਲਕੁਲ।
ਕਰਜ਼ਾ ਤਾਂ ਹਰ ਬੰਦੇ ਦੀ ਗਿਣਤੀ ਹੈ ਨਾ। ਜੇ ਸਾਡੀ 3 ਕਰੋੜ ਦੀ ਆਬਾਦੀ ਹੈ, ਸਾਡੀ 2.5 2.75 ਕਰੋੜ ਦੀ ਜਾਂ 3 3.5 ਕਰੋੜ, ਜਿੰਨੀ ਵੀ ਆਬਾਦੀ ਹੈ ਪੰਜਾਬ ਦੀ, I don't, ਮੈਨੂੰ ਪਤਾ ਨਹੀਂ ਪ੍ਰੋਪਰ,
3 3.5 ਕਰੋੜ ਦੱਸਦੇ ਪਰ ਵੱਧ ਘੱਟ ਹੁੰਦੀ ਹੈ ਚਲੋ।
ਤੇ ਅੱਜ ਉਸ ਹਿਸਾਬ ਨਾਲ ਗਿਣੀਏ ਤਾਂ ਲੱਖ ਰੁਪਏ ਦਾ ਹਰ ਬੱਚਾ ਜਦੋਂ ਪੈਦਾ ਹੁੰਦਾ ਉਹ ਕਰਜ਼ਾਈ ਹੈ।
ਹੂੰ
ਕਿੱਥੇ ਖੜੇ ਆ ਇਹ ਰਾਜਨੇਤਾ ਲੋਕ ਨੇ ਨਾ ਜਿਨ੍ਹਾਂ ਨੇ ਸਾਨੂੰ ਇੱਥੋਂ ਤੱਕ ਲਿਆਂਦਾ।
ਸਹੀ ਗੱਲ। ਤੇ ਇਹਨੂੰ ਕਿੱਦਾਂ ਕੰਟਰੋਲ ਕੀਤਾ ਜਾ ਸਕਦਾ, ਕਿੱਦਾਂ ਸਵਾਰਿਆ ਜਾ ਸਕਦਾ ਇਸ ਚੀਜ਼ ਨੂੰ?
ਮੇਰਾ ਮਾਲਕ ਹੀ ਹੈ ਜੇ ਸਵਾਰੇ ਤਾਂ ਮੇਰਾ ਖਿਆਲ ਸਾਨੂੰ ਰਾਜਨੇਤਾ ਇਹਨਾਂ ਪਾਰਟੀਆਂ ਚੋਂ ਤਾਂ ਕੋਈ ਲੱਭਦਾ ਨਹੀਂ। ਬਸ ਇੰਨਾ ਜ਼ਰੂਰ ਹੈ, ਝੂਠ ਦੀ ਇਹਨਾਂ ਦੀ ਜ਼ਰੂਰ ਤੁਲਨਾ ਕੀਤੀ ਜਾ ਸਕਦੀ ਵੀ ਕਿਹੜਾ ਇਹਨਾਂ ਚੋਂ ਘੱਟ ਬੋਲਦਾ।
ਹੂੰ
ਮੈਂ ਸਿਰਫ ਇਹ ਕਹਿੰਦਾ ਵੀ ਪਬਲਿਕ ਇੰਨੀ ਫਸ ਗਈ ਹੈ, ਮੰਨ ਲਓ ਇਲੈਕਸ਼ਨ ਹੈ, ਉਹ ਸੋਚਦੇ ਵੋਟ ਪਾਈਏ ਕਿਹਨੂੰ।
ਸਮਝ ਨਹੀਂ ਆਉਂਦੀ ਬੰਦੇ ਨੂੰ।
ਜੇ 100 ਬੰਦਾ, 117 ਬੰਦੇ ਨੇ ਇਲੈਕਸ਼ਨ ਲੜਦੇ ਆ, 117 ਬੰਦੇ, ਉਹਨਾਂ ਚੋਂ 50 ਬੰਦੇ ਤਾਂ ਕ੍ਰਿਮੀਨਲ ਨੇ। 117 ਤਾਂ ਮੈਂ ਬਣਨੇ ਨੇ ਉਹਨਾਂ ਦੀ ਗੱਲ ਕਰਦਾ, ਲੜ ਤਾਂ 400-500 ਰਿਹਾ ਨਾ, ਉਹਨਾਂ ਚੋਂ 50 ਬੰਦੇ ਤਾਂ ਕ੍ਰਿਮੀਨਲ ਨੇ ਜਿਨ੍ਹਾਂ ਤੇ ਕ੍ਰਾਈਮ ਦੇ ਐਡੇ ਐਡੇ ਵੱਡੇ ਪਰਚੇ ਨੇ।
ਬਿਲਕੁਲ। ਹੂੰ
ਮੈਂ ਕਹਿੰਦਾ ਐਵੇਂ ਦਾ ਕਿਉਂ ਨਹੀਂ ਕੁਝ ਬਣ ਜਾਂਦਾ, ਕੋਈ ਲਾਅ ਬਣ ਜਾਂਦਾ ਵੀ ਓਨਾ ਚਿਰ ਤੁਸੀਂ ਕੇਸ ਇਲੈਕਸ਼ਨ ਲੜ ਹੀ ਨਹੀਂ ਸਕਦੇ ਜਿੰਨਾ ਚਿਰ ਤੁਹਾਡੇ ਕੇਸ ਕਲੀਅਰ ਨਹੀਂ ਹੁੰਦੇ, ਓਨਾ ਚਿਰ ਨਹੀਂ ਤੁਸੀਂ ਲੜ ਸਕਦੇ।
ਕੇਸ ਕਲੀਅਰ ਨਹੀਂ ਹੁੰਦੇ, ਸਹੀ ਗੱਲ ਹੈ।
ਹੁਣ ਆਪਾਂ ਪਬਲਿਕ ਕੀ ਕਰੇ, ਆਪਾਂ ਪਿਆਜ਼ ਲੈਣੇ ਆ,
ਪਰ ਇੱਧਰ ਮੈਨੂੰ ਲੱਗਦਾ ਜਦੋਂ ਕੇਸ ਕਿਸੇ ਤੇ ਕੇਸ ਪੈਂਦਾ, ਉਹ ਪਹਿਲਾਂ Politics ਇਸੇ ਕਰਕੇ ਖੜ ਜਾਂਦਾ ਕਿ ਮੈਂ ਬਚ ਜਾਊਂਗਾ।
ਦੋ ਹੀ ਕੰਮ ਨੇ। ਮੈਨੂੰ ਤੁਸੀਂ ਵੀ ਇਸ ਚੀਜ਼ ਦਾ ਗੁੱਸਾ ਨਾ ਕਰਿਓ, ਦੋ ਹੀ ਤਰੀਕੇ ਨੇ ਅੱਜ ਦੀ ਡੇਟ 'ਚ।
ਹਾਂਜੀ।
ਜਾਂ ਤਾਂ ਪ੍ਰੈਸ ਰਿਪੋਰਟਰ ਬਣ ਜਾਂਦਾ ਬੰਦਾ ਬਹੁਤ ਲੁੱਟ ਖੋਹ ਕਰਕੇ, ਤੇ ਜਾਂ Politics 'ਚ ਚਲਾ ਜਾਂਦਾ। ਇੱਕ ਪਾਰਟੀ 'ਚ ਫਸਦਾ, ਉਹ ਫਿਰ ਉਦੋਂ ਵੱਡੀ ਬਚਦਾ, ਪਹਿਲਾਂ ਗੱਲ ਕਰਦਾ ਵੀ ਕੌਣ ਮੈਨੂੰ ਆਹ ਚੀਜ਼ ਤੋਂ ਬਚਾਉਣਾ ਪਊਗਾ, ਫਿਰ ਮੈਂ ਤੁਹਾਡੇ ਵੱਲ ਆ ਜਾਂਦਾ। ਬਸ ਉਦੋਂ ਹੀ ਨਾਲ ਦੀ ਨਾਲ ਬਸ ਨਿਰਮਾ ਦੇ ਵਿੱਚ ਧੋ ਕੇ ਐਨ ਸਾਫ਼ ਹੋ ਜਾਂਦਾ ਬੰਦਾ।
ਹੂੰ।
2 ਦਿਨ ਪਹਿਲਾਂ ਉਹ ਬੜਾ ਲਿਬੜਿਆ ਤਿਬੜਿਆ ਹੁੰਦਾ, ਜਦੋਂ ਉਹਨਾਂ ਦੂਜਿਆਂ ਦੀ ਪਾਰਟੀ ਚਲਾ ਜਾਂਦਾ, ਨਾ ਨਾ ਇਹ ਤਾਂ ਬਹੁਤ ਬੰਦਾ ਕਲੀਨ ਹੈ।
ਕਲੀਨ ਹੈ ਬਿਲਕੁਲ।
ਪਬਲਿਕ ਕਿੱਧਰ ਨੂੰ ਜਾਵੇ, ਇਹ ਲੋਕ ਕਿੱਧਰ ਨੂੰ ਜਾਣ?
ਹੂੰ।
ਇੱਕ ਆਪਾਂ ਪਿਆਜ਼ ਲੈਣੇ ਨੇ, ਪਿਆਜ਼ ਦੀ ਰੇਹੜੀ ਆਈ ਹੈ, ਰੇਹੜੀ ਇੱਕੋ ਹੀ ਹੈ, ਉਹ ਸਾਰੇ ਪਿਆਜ਼ ਗਲੇ ਨੇ, ਕਰਨਾ ਕੀ ਹੈ? ਫਿਰ ਉਹਨਾਂ ਚੋਂ ਛਾਂਟ ਛੂੰਟ ਕੇ ਇੱਧਰ ਉੱਧਰ ਕਰਕੇ ਉਹਨਾਂ ਚੋਂ ਹੀ ਛਾਂਟਣੇ ਨੇ ਨਾ। ਇਸ ਕਰਕੇ ਸਾਰੇ ਪਿਆਜ਼ ਗਲੇ ਹੋਏ ਨੇ, ਇਹਨਾਂ ਚੋਂ ਹੀ ਛਾਂਟਣੇ ਪੈਣਗੇ ਤਾਂ ਆਪਣਾ ਤੜਕਾ ਲੱਗਣਾ, ਤਾਂ ਜਾ ਕੇ ਕਿਤੇ ਰੋਟੀ ਮੂੰਹ ਨੂੰ ਲੱਗਣੀ ਹੈ, ਨਹੀਂ ਤਾਂ ਖਾ ਗਏ ਲੁੱਟ ਕੇ।
ਤੜਕਾ ਲੱਗਣਾ।
ਮੇਰੀ ਹੱਥ ਜੋੜ ਕੇ ਬੇਨਤੀ ਹੈ, ਰਹਿਮ ਕਰੋ, ਰਹਿਮ ਕਰੋ, ਇਹਨਾਂ ਲੋਕਾਂ ਤੇ ਰਹਿਮ ਕਰੋ।
ਤੇ ਭਾਜੀ ਮੈਂ ਨਾ ਬਸ ਹੁਣ ਮਤਲਬ ਲੱਗਦਾ ਟਾਈਮ ਵੀ ਹੋ ਗਿਆ ਪੂਰਾ, ਤੇ ਇੱਕ ਗਾਣਾ ਜ਼ਰੂਰ ਸੁਣਨਾ ਚਾਹੂੰਗਾ ਕਿ ਰਾਜਨੀਤੀ ਦੇ ਉੱਪਰ ਤੁਸੀਂ ਬਹੁਤ ਗਾਣੇ ਗਾਉਂਦੇ ਹੋ, ਰਾਜਨੀਤੀ ਦੇ ਉੱਤੇ ਵੀ ਬਹੁਤ ਕੁਛ ਗਾਇਆ ਤੁਸੀਂ।
ਹਾਂ, ਮੈਂ ਸੁਣਾ ਦਿੰਦਾ।
ਜੀ।
ਭਲਾ ਹੋਵੇ ਤੇਰਾ ਨੀ ਤੂੰ ਛੱਡ ਦੇ ਨੀ ਖਹਿੜਾ ਮੇਰਾ, ਭਲਾ ਹੋਵੇ ਤੇਰਾ ਨੀ ਤੂੰ ਛੱਡ ਦੇ ਨੀ ਖਹਿੜਾ, ਸੱਚੀ ਤੂੰ ਜਿੱਤ ਗਈ ਅਸੀਂ ਹਾਰੇ ਨੀ, ਲੀਡਰਾਂ ਪੰਜਾਬ ਲੁੱਟਿਆ ਮੈਨੂੰ ਤੂੰ ਲੁੱਟਿਆ ਮੁਟਿਆਰੇ ਨੀ, ਲੀਡਰਾਂ ਪੰਜਾਬ ਲੁੱਟਿਆ ਮੈਨੂੰ ਤੂੰ ਲੁੱਟਿਆ ਮੁਟਿਆਰੇ ਨੀ, ਲੀਡਰਾਂ ਪੰਜਾਬ ਲੁੱਟਿਆ। Thank you.
ਜੀ, thank you so much ਭਾਜੀ।
ਮੈਂ ਇਹਨੂੰ ਲੰਬਾ ਵੀ ਕਰਨਾ ਚਾਹੁੰਦਾ ਸੀ, ਪਰ ਮੈਂ ਕਹਿੰਦਾ ਨਹੀਂ ਬਹੁਤ ਹੈ, ਜੇ ਲੱਗ ਜਾਏਗਾ ਟਿਕਾਣੇ।
ਜੀ। ਨਹੀਂ ਨਹੀਂ, ਬਿਲਕੁਲ ਸਹੀ।
ਮੈਂ ਰਾਜਨੀਤੀ ਨੂੰ ਕਿਹਾ ਖਹਿੜਾ ਛੱਡ ਦੇ ਸਾਡਾ। ਧੰਨਵਾਦ।
ਜੀ ਜੀ।